ਦੇ ਵਿੱਚ ਕਿਹੜੇ ਮਸਲੇ ਤੇ ਤੁਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ?
ਅੱਜ ਅਸੀਂ ਜਿਹੜਾ ਬਜਟ 26-27 ਦਾ ਕੇਂਦਰ ਵੱਲੋਂ ਪਾਸ ਕੀਤਾ ਗਿਆ, ਉਸ ਦੇ ਸਬੰਧ 'ਚ ਇਹ ਪ੍ਰੈਸ ਕਾਨਫਰੰਸ ਕਰਨ ਦਾ ਪਲਾਨ ਕੀਤਾ ਪਾਰਟੀ ਨੇ। ਉਹ ਇਸ ਕਰਕੇ ਕਿ ਵਿਰੋਧੀ ਪਾਰਟੀਆਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਪੰਜਾਬ ਨੂੰ ਕੁਝ ਨਹੀਂ ਦਿੱਤਾ। ਸੋ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਨੂੰ ਕਿਸੇ ਵੀ ਸੂਬੇ ਦਾ ਕੇਂਦਰੀ ਬਜਟ ਦੇ ਵਿੱਚ ਨਾਮ ਲੈਣ ਦੀ ਲੋੜ ਨਹੀਂ ਹੁੰਦੀ। ਕੇਂਦਰ ਦੀਆਂ ਸਕੀਮਾਂ ਹੁੰਦੀਆਂ, ਭਾਵੇਂ ਉਹ ਨੈਸ਼ਨਲ ਹੈਲਥ ਮਿਸ਼ਨ ਹੋਵੇ, ਭਾਵੇਂ ਕਿਸੇ ਹੋਰ ਟਾਈਪ ਦੀ ਸਕੀਮ ਜਿਵੇਂ ਕਿ ਘਰਾਂ ਦੀ ਸਕੀਮ ਹੈ ਜਾਂ 15ਵਾਂ ਵਿੱਤ ਕਮਿਸ਼ਨ ਹੈ। ਸੋ ਇਹ ਜਿਹੜੀਆਂ ਸਾਰੀਆਂ ਸਕੀਮਾਂ ਹਰੇਕ ਸੂਬੇ ਨੂੰ ਉਹਦੀ ਲੋੜ ਅਨੁਸਾਰ ਤੇ ਉਹਦੀ ਬਣਦੀ ਜੋ ਉਹਦਾ ਸ਼ੇਅਰ ਬਣਦਾ ਉਹ ਮਿਲਣਾ ਹੀ ਹੁੰਦਾ। ਸੋ ਜਿਵੇਂ ਹੁਣ ਪਿੱਛੇ ਜੇ ਆਪਾਂ ਇਹ ਦੇਖਿਆ ਕਿ ਜਦੋਂ ਫਲੱਡਸ ਆਏ ਸੀ ਤਾਂ 50,000 ਘਰ ਉਦੋਂ ਕੇਂਦਰ ਵੱਲੋਂ ਪੰਜਾਬ ਨੂੰ ਫਲੱਡ ਅਫੈਕਟਡ ਏਰੀਆ ਲਈ ਦਿੱਤੇ ਗਏ ਔਰ ਉੱਥੇ ਉਹ ਘਰ ਬਣ ਰਹੇ ਹੈ। ਸੋ ਜੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਸੀਗੀ, ਉਹਦੇ ਵਿੱਚ ਪੰਜਾਬ ਦਾ ਵੀ ਸ਼ੇਅਰ ਸੀਗਾ, ਤਾਂ ਹੀ ਉਹ ਘਰ ਆਏ। ਸੋ ਕਹਿਣ ਦਾ ਮਤਲਬ ਇਹ ਹੈ ਕਿ ਵੀ ਕਿਸੇ ਵੀ ਬਜਟ ਦੇ ਵਿੱਚ ਸਪੈਸੀਫਿਕਲੀ ਇਹ ਕਹਿਣਾ ਕਿ ਅਸੀਂ ਪੰਜਾਬ ਨੂੰ ਇੰਨਾ ਦੇਤਾ, ਬਿਹਾਰ ਨੂੰ ਇੰਨਾ ਦੇਤਾ, ਇਸ ਤਰ੍ਹਾਂ ਨਹੀਂ ਹੁੰਦਾ। ਕੇਂਦਰ ਦਾ ਬਜਟ ਦੇ ਵਿੱਚ ਵੱਖੋ ਵੱਖਰੇ ਮਹਿਕਮੇ ਦੀ ਲਿਸਟ ਬਣੀ ਹੁੰਦੀ ਹੈ, ਉਹਨਾਂ ਦੀਆਂ ਸਕੀਮਾਂ ਦੀ ਲਿਸਟ ਬਣੀ ਹੁੰਦੀ ਹੈ, ਉਸ ਅਨੁਸਾਰ ਪੈਸੇ ਅਲਾਟ ਕੀਤੇ ਜਾਂਦੇ ਆ। ਉਹਦੇ ਵਿੱਚ ਹਰ ਸਟੇਟ ਦਾ ਬਣਦਾ ਸ਼ੇਅਰ ਹੁੰਦਾ, ਕਿਸੇ ਵੀ ਸਟੇਟ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ। ਇਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ।
ਮੈਡਮ, ਜਿਵੇਂ ਪੰਜਾਬ ਕ੍ਰਿਸ਼ੀ ਸੂਬਾ ਪ੍ਰਧਾਨ ਹੈ, ਕਿਸਾਨ ਜ਼ਿਆਦਾ ਨੇ, ਤੇ ਕੇਂਦਰ ਵੱਲੋਂ ਕਿਸਾਨਾਂ ਲਈ ਕਿਹੜਾ ਬਜਟ ਦੇ ਵਿੱਚ ਕੋਈ ਖਾਸ ਗੱਲ ਰੱਖੀ ਗਈ ਹੈ?
ਕੇਂਦਰ ਵੱਲੋਂ ਕਿਸਾਨਾਂ ਦੇ ਵਿੱਚ ਇੱਕ ਤਾਂ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਸੀਗਾ, ਉਹਦੀ ਜਿਹੜੀ ਲਿਮਿਟ ਹੈਗੀ ਹੈ 3 ਲੱਖ ਤੋਂ ਵਧਾ ਕੇ 5 ਲੱਖ ਦੀ ਕਰਤੀ। ਉਸ ਤੋਂ ਇਲਾਵਾ ਯੂਰੀਆ ਵਾਸਤੇ ਕਿ ਸਬਸਿਡੀ ਉੱਤੇ ਯੂਰੀਆ ਮਿਲਦਾ ਰਹੇ, ਉਸ ਵਾਸਤੇ ਬਹੁਤ ਵੱਡਾ ਬਜਟ ਰੱਖਿਆ ਗਿਆ। ਔਰ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਔਰ ਫਰਟੀਲਾਈਜ਼ਰ ਦੀ ਸਭ ਤੋਂ ਜ਼ਿਆਦਾ ਵਰਤੋਂ ਵੀ ਪੰਜਾਬ ਦੇ ਵਿੱਚ ਹੁੰਦੀ ਹੈ, ਤਾਂ ਨੈਚੁਰਲੀ ਉਸ ਸਕੀਮ ਦੇ ਵਿੱਚੋਂ ਸਭ ਤੋਂ ਜ਼ਿਆਦਾ ਸ਼ੇਅਰ ਪੰਜਾਬ ਨੂੰ ਹੀ ਮਿਲੂਗਾ। ਇਸ ਤੋਂ ਬਿਨਾਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਵੀ ਜੇ ਹਰਿਆਣਾ ਦੀ ਸਰਕਾਰ ਆਪਣੇ ਲੈਵਲ ਤੇ, ਜੇ ਆਪਾਂ ਕੇਂਦਰ ਦੇ ਬਜਟ ਨੂੰ ਵੀ ਛੱਡ ਦਈਏ, ਤਾਂ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਕਿਸਾਨਾਂ ਨੂੰ ਐਮਐਸਪੀ ਆਪਣੇ ਲੈਵਲ ਤੇ ਦੇ ਰਹੀ ਹੈ, ਉਹਨਾਂ ਦੀਆਂ ਫਸਲਾਂ ਦਾ ਬੀਮਾ ਕਰ ਰਹੀ ਹੈ, ਉਹ ਕੇਂਦਰ ਦੀ ਸਕੀਮ ਦੇ ਤਹਿਤ ਕਰ ਰਹੀ ਹੈ। ਪਰਾਲੀ ਨੂੰ ਮੈਨੇਜ ਕਰਨ ਵਾਸਤੇ ਜਿਹੜੀ ਕੇਂਦਰ ਦੀ ਸਕੀਮ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਹਰਿਆਣੇ 'ਚ ਚੱਲ ਰਹੀ ਹੈ। ਔਰ ਡਿਵਰਸਿਫਿਕੇਸ਼ਨ ਵਾਸਤੇ ਜਿਹੜੇ ਕਿਸਾਨ ਕਣਕ ਝੋਨੇ ਦੇ ਚੱਕਰ ਚੋਂ ਨਿਕਲਣਾ ਚਾਹੁੰਦੇ ਹੈ, ਉਸ ਲਈ ਵੀ ਉਹਨਾਂ ਨੂੰ ਪ੍ਰਤੀ ਹੈਕਟੇਅਰ ਪੈਸੇ ਮਿਲਦੇ ਹੈ।
ਸੋ ਇਹ ਸਾਰੀਆਂ ਸਕੀਮਾਂ ਕੇਂਦਰ ਦੀਆਂ ਹਰਿਆਣਾ ਦੇ ਵਿੱਚ ਵਧੀਆ ਤਰੀਕੇ ਨਾਲ ਚੱਲ ਰਹੀਆਂ ਔਰ ਪੰਜਾਬ ਸਰਕਾਰ ਅਗਰ ਉਹਨਾਂ ਨੂੰ ਨਹੀਂ ਚਲਾ ਰਹੀ ਤਾਂ ਇਹਦੇ ਵਿੱਚ ਪੰਜਾਬ ਸਰਕਾਰ ਦੋਸ਼ੀ ਹੈ। ਕੇਂਦਰ ਵੱਲੋਂ ਕੋਈ ਕਸਰ ਕਿਸੇ ਵੀ ਰੂਪ ਦੇ ਵਿੱਚ ਨਹੀਂ ਛੱਡੀ।
ਪਰ ਮੈਮ, ਇੱਕ ਸਵਾਲ ਇਹ ਆਉਂਦਾ ਵੀ ਜਦੋਂ ਬਜਟ ਦੇ ਵਿੱਚ ਬੜੀਆਂ ਸਟੇਟਸ ਦੇ ਵਿੱਚ ਜਿਹੜੀ ਬੀਜੇਪੀ ਨਾਲ ਆਪ ਜੋ ਆਪੋਜੀਸ਼ਨ ਦਾ ਰੋਲ ਹੁੰਦਾ ਹੈ ਵੀ ਉਹ ਇਹ ਕਹਿੰਦੇ ਨੇ ਜਿਹੜੀਆਂ ਅਦਰ ਸਟੇਟਸ ਦੇ ਵਿੱਚ ਕੋਈ ਵੱਡੇ ਐਲਾਨ, ਚਾਹੇ ਕੋਈ ਮੈਡੀਕਲ ਫੀਲਡ ਦੇ ਲਈ ਕੋਈ ਹਸਪੀਟਲਾਂ ਦੇ ਐਲਾਨ ਜਾਂ ਹੋਰ ਕੋਈ ਵੱਡੇ ਐਲਾਨ ਜਦੋਂ ਹੁੰਦੇ ਆ, ਚਾਹੇ ਮੈਡੀਕਲ ਕਾਲਜ ਦੇ ਐਲਾਨ ਹੁੰਦੇ ਆ, ਉਹਦੇ ਵਿੱਚ ਪੰਜਾਬ ਦੀ ਵਾਰੀ ਫਿਰ ਕਿਉਂ ਨਹੀਂ ਆਉਂਦੀ? ਜੇ ਤੁਸੀਂ ਕਹਿ ਰਹੇ ਹੋ ਵੀ ਸਾਰੀ ਚੀਜ਼ਾਂ ਬਰਾਬਰ ਹੁੰਦੀਆਂ ਨੇ ਸੈਂਟਰ ਨਾਲ।
ਬਿਲਕੁਲ ਜੀ, ਜਿਹੜਾ ਹੁਣ ਰੇਲਵੇ ਦਾ ਬਜਟ ਹੈ, ਰੇਲਵੇ ਦੇ ਬਜਟ ਦੇ ਤਹਿਤ ਪਹਿਲਾਂ ਵੀ ਕਿੰਨੇ ਰੇਲਵੇ ਸਟੇਸ਼ਨ ਪੰਜਾਬ ਦੇ ਵਿੱਚ ਮਾਡਰਨਾਈਜ਼ ਹੋ ਰਹੇ ਆ, ਨਵੀਆਂ ਟ੍ਰੇਨਾਂ ਵੀ ਚੱਲੀਆਂ। ਹੁਣ ਆਉਣ ਵਾਲੇ ਬਜਟ ਦੇ ਵਿੱਚ ਵੀ ਬਹੁਤ ਵੱਡਾ ਆਊਟਲੇ ਰੇਲਵੇ ਵਾਸਤੇ ਰੱਖਿਆ ਗਿਆ। ਉਹਦੇ ਵਿੱਚ ਪੰਜਾਬ ਦੇ ਵੀ ਪੁਲ ਬਣਨੇ ਆ, ਟ੍ਰੇਨਾਂ ਚੱਲਣੀਆਂ।
ਇਹ ਗੱਲ ਤਾਂ ਮੈਮ ਬਜਟ ਦੀ ਹੋ ਰਹੀ ਹੈ ਵੀ ਬਜਟ ਦੇ ਵਿੱਚ ਜਦੋਂ ਅਦਰ ਸਟੇਟ ਦੇ ਵਿੱਚ ਕੋਈ ਮੈਡੀਕਲ ਕਾਲਜ ਦਾ ਐਲਾਨ ਹੋ ਰਹੇ ਨੇ, ਕਿੰਨੇ ਮੈਡੀਕਲ ਕਾਲਜ ਹੋਏ, ਅਨਾਉਂਸ ਹੋਏ, ਕਿ ਪੰਜਾਬ ਨੂੰ ਲੋੜ ਹੈ ਨਹੀਂ, ਤਾਂ ਉਹਦੇ ਫਿਰ ਪੰਜਾਬ ਦਾ ਨੰਬਰ ਕਿਉਂ ਨਹੀਂ ਆਉਂਦਾ? ਤੁਸੀਂ ਕਹਿ ਰਹੇ ਹੋ ਜੇ ਜੇ ਜੀ,
ਨਹੀਂ, ਪੰਜਾਬ ਦਾ ਨੰਬਰ ਮੇਰੀ ਜਿਹੜਾ ਜਿਵੇਂ ਹੁਣ ਜਿਹੜਾ ਇੰਡਸਟਰੀਅਲ ਕਲਸਟਰ ਦੀ ਗੱਲ ਹੋਈ ਹੈ ਕਿ ਵੀ 200 ਜਿਹੜੇ ਇੰਡਸਟਰੀਅਲ ਕਲਸਟਰ ਹੈਗੇ ਆ, ਉਹਨਾਂ ਨੂੰ ਡਿਵੈਲਪ ਕਰਨਾ ਹੈ। ਉਹਦੇ ਵਿੱਚ ਲੁਧਿਆਣਾ, ਬਟਾਲਾ, ਗੋਬਿੰਦਗੜ੍ਹ ਮੰਡੀ, ਇਹ ਸਾਰੇ ਮੈਂਸ਼ਨਡ ਹੈ। ਇਵੇਂ ਜ਼ਿਕਰੀ ਜਿਹੜਾ ਰੇਲਵੇ ਦਾ ਬਜਟ ਹੈ, ਉਹਦੇ ਵਿੱਚ ਕਿਹੜੇ ਕਿਹੜੇ ਰੇਲਵੇ ਸਟੇਸ਼ਨ ਰਿਨਿਊ ਹੋਣੇ ਆ, ਕਿਹੜੇ ਕਿਹੜੇ ਰੇਲਵੇ ਸਟੇਸ਼ਨ ਰੈਨੋਵੇਟ ਹੋਣੇ ਆ, ਬਣਨੇ ਆ, ਉਹ ਮੈਂਸ਼ਨਡ ਹੈ, ਲਿਸਟਾਂ ਹੈਗੀਆਂ। ਉਹ ਡਿਟੇਲ ਸਾਰੀ ਜਿਹੜੀ ਹੈਗੀ ਹੈ, ਉਦੋਂ ਫਾਈਨਾਂਸ ਮਿਨਿਸਟਰ ਸਾਰਾ ਜਿਹੜੀ ਲਿਸਟ ਨਹੀਂ ਪੜ੍ਹਦੇ, ਉਹ ਬਜਟ ਦੀਆਂ ਮੇਨ ਸਕੀਮਾਂ ਦੱਸਦੇ ਆ ਕਿ ਵੀ ਇੰਨਾ ਪੈਸਾ ਅਸੀਂ ਇਸ ਸਕੀਮ ਵਾਸਤੇ ਰੱਖਿਆ।
ਪਰ ਉਹ ਸਕੀਮਾਂ ਦੇ ਵਿੱਚ ਹੀ ਬਾਕੀ ਸਟੇਟਾਂ ਵੀ ਐਲਾਨ,
ਉਹਦੇ ਵਿੱਚ ਪੰਜਾਬ ਨਹੀਂ, ਉਹਦੇ ਵਿੱਚ ਪੰਜਾਬ ਦਾ ਨਹੀਂ, ਹੋਰ ਕਿਸੇ ਸਟੇਟ ਦਾ।
ਬਾਕੀ ਸਟੇਟਾਂ ਅਨਾਉਂਸ ਹੋਏ ਆ। ਮੈਂ ਤੁਹਾਨੂੰ ਐਗਜ਼ਾਮਪਲ ਤੌਰ ਤੇ ਜਦੋਂ ਮੈਡੀਕਲ ਕਾਲਜ ਦੇ ਵਿੱਚ 8 ਤੋਂ 9 ਸਟੇਟਾਂ ਦੇ ਵਿੱਚ ਤਕਰੀਬਨ 14 ਮੈਡੀਕਲ ਕਾਲਜ ਸਮਥਿੰਗ, ਇੰਨੀ ਡਿਟੇਲ ਹੈ ਜੋ ਅਨਾਉਂਸ ਹੋਏ ਵੀ ਐਸ ਐਸ ਸਟੇਟ ਦੇ ਵਿੱਚ ਆਹ ਚੀਜ਼ਾਂ ਬਣ ਰਹੀਆਂ ਨੇ, ਪਰ ਪੰਜਾਬ ਦਾ ਨਾਮ ਨਹੀਂ ਹੈਗਾ।
ਐਗਜ਼ਾਮਪਲ ਦਿਓ ਫੋਰ ਐਗਜ਼ਾਮਪਲ।
ਤੁਸੀਂ ਕਹਿੰਦੇ ਹੋ ਨਾਮ ਨਾਲ ਚੀਜ਼ਾਂ ਨਹੀਂ ਅਨਾਉਂਸ ਹੁੰਦੀਆਂ, ਪਰ ਕਈ ਚੀਜ਼ਾਂ ਦੇ ਵਿੱਚ ਨਾਮ ਨਾਲ ਅਨਾਉਂਸ ਹੋਈਆਂ।
ਦੇਖੋ, ਪੰਜਾਬ
ਇਹੀ ਚੀਜ਼ਾਂ ਆਪੋਜੀਸ਼ਨ ਉਠਾ ਰਹੀ ਹੈ।
ਨਹੀਂ, ਕਿਹੜੀ ਸਟੇਟ ਦੀਆਂ ਹੋਈਆਂ?
ਬੜੀ ਸਟੇਟਸ ਐਗਜ਼ਾਮਪਲ, ਬਹੁਤ ਸਟੇਟਸ ਨੇ।
ਨਹੀਂ, ਬੜੀ ਨਾ ਕਹੋ ਤੁਸੀਂ, ਇਸ ਚ ਕਹੋ। ਔਰ ਤੁਸੀਂ ਇਹ ਯਕੀਨ ਨਾਲ ਕਿਵੇਂ ਕਹਿ ਸਕਦੇ ਹੋ ਕਿ ਪੰਜਾਬ ਦਾ ਨਾਂ ਨਹੀਂ ਹੈਗਾ? ਜਾਂ ਤਾਂ ਮੈਨੂੰ ਦੱਸੋ ਕਿ ਵਿਆਹ ਅਨਾਉਂਸਮੈਂਟ
ਨਹੀਂ, ਮੈਂ ਤੁਸੀਂ ਐਗਜ਼ਾਮਪਲ ਦੇ ਰਹੇ ਹੋ ਨਾ ਵੀ ਤੁਸੀਂ ਨਾਮ ਨਹੀਂ ਉਹ ਲੈ ਰਹੇ, ਤਾਂ ਮੈਂ ਉਸ ਚੀਜ਼ ਦਾ ਜਵਾਬ ਹੈ।
ਨਾਮ ਉਹ ਮੌਕੇ ਤੇ ਜਦੋਂ ਬਜਟ ਬੋਲਦੇ ਆ, ਜਦੋਂ ਉਹ ਫਾਈਨਾਂਸ ਮਿਨਿਸਟਰ ਬਜਟ ਬਾਰੇ ਦੱਸਦੇ ਆ, ਮੇਨ ਮੇਨ ਉਹਦੇ ਪੁਆਇੰਟਸ ਦੱਸਦੇ ਆ, ਉਹਦੇ ਵਿੱਚ ਨਾਮ ਨਹੀਂ ਲਿਆ ਜਾਂਦਾ। ਪਰ ਜਿਹੜੇ ਕਾਗਜ਼ ਹੁੰਦੇ ਆ, ਬਜਟ ਬਹੁਤ ਵੱਡਾ ਡਾਕੂਮੈਂਟ ਹੁੰਦਾ ਹੈ, ਉਹ ਕਾਗਜ਼ਾਂ ਦੇ ਵਿੱਚ ਨਾਮ ਵੀ ਹੁੰਦਾ ਹੈ ਔਰ ਨਾਮ ਵੀ ਹੈਗਾ।
ਤਾਂ ਫਿਰ ਪੰਜਾਬ ਲਈ ਜੀ, ਤਾਂ ਪੰਜਾਬ ਲਈ ਕੀ ਕੀ ਚੀਜ਼ਾਂ ਐਲਾਨ ਹੋਈ, ਤੁਸੀਂ ਉਹਨਾਂ ਬਾਰੇ ਬਰੀਫ ਦੱਸੋ ਮੈਨੂੰ ਵੀ ਕੀ ਕੀ ਚੀਜ਼ਾਂ ਪੰਜਾਬ 'ਚ ਐਲਾਨ ਹੋਈਆਂ ਨੇ।
ਪੰਜਾਬ ਦੇ ਵਿੱਚ ਮੈਂ ਅਗੇਨ ਤੁਹਾਨੂੰ ਕਹਿ ਰਹੀ ਹਾਂ ਕਿ ਜਿਹੜਾ ਰੇਲਵੇ ਸਟੇਸ਼ਨ ਹੈਗੇ ਆ, ਰੇਲਵੇ ਦੇ ਬਜਟ ਦੇ ਵਿੱਚ ਪੰਜਾਬ ਦੇ ਟ੍ਰੇਨਸ, ਪੰਜਾਬ ਦੇ ਲਈ ਪੁਲ, ਪੰਜਾਬ ਦੇ ਲਈ ਉਹਨਾਂ ਦੇ ਸਟੇਸ਼ਨ ਰੈਨੋਵੇਟ ਕਰਨਾ, ਜਿਹੜੇ ਹਾਈਵੇਜ਼ ਲਈ, ਫਿਰ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈਗੀ ਹੈ, ਉਹਦੇ ਵਿੱਚ ਪੰਜਾਬ ਦੇ ਗਰੀਬਾਂ ਨੂੰ ਪਹਿਲਾਂ ਵੀ ਘਰ ਮਿਲਦੇ ਰਹੇ ਆ, ਹੁਣ ਵੀ ਮਿਲਣਗੇ।
ਜੀ ਮੈਮ।
ਆਯੁਸ਼ਮਾਨ ਯੋਜਨਾ ਦੇ ਤਹਿਤ ਕਾਰਡ ਦੂਜੀਆਂ ਸਟੇਟਾਂ 'ਚ ਵੀ ਬਣਦੇ ਆ, ਪੰਜਾਬ 'ਚ ਵੀ ਬਣਦੇ ਆ। ਨੈਸ਼ਨਲ ਹੈਲਥ ਮਿਸ਼ਨ ਹੈ ਜਿਹੜਾ, ਉਹਦੇ ਵਿੱਚ ਜਿਹੜੇ ਇਹ ਆਮ ਆਦਮੀ ਕਲੀਨਿਕ ਕਹਿੰਦੇ ਆ, ਸਭ ਨੂੰ ਪਤਾ ਉਹ ਸੈਂਟਰ ਦੀ ਸਕੀਮ ਜਿਹੜੀ ਹੈਗੀ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਤਹਿਤ ਹੈ। ਉਹਦੇ ਵਿੱਚ ਪੰਜਾਬ ਵੀ ਉਸੇ ਹਿਸਾਬ ਨਾਲ, ਪੋਪੂਲੇਸ਼ਨ ਦੇ ਹਿਸਾਬ ਨਾਲ ਕਵਰ ਹੁੰਦਾ ਹੈ।
ਸੋ ਵਿੱਤ ਕਮਿਸ਼ਨ ਦਾ ਪੈਸਾ ਜਿਹੜਾ ਪੰਚਾਇਤਾਂ ਨੂੰ ਜਾਂਦਾ, ਜਿਹਦੇ ਵਿੱਚੋਂ ਹੁਣ ਆਮ ਆਦਮੀ ਪਾਰਟੀ ਵਾਲੇ ਸਾਰੀਆਂ ਪੰਚਾਇਤਾਂ ਨੂੰ ਕਹਿ ਰਹੇ ਆ ਕਿ ਜੀ ਤੁਸੀਂ ਬਿਜਲੀ ਦੇ ਬਿੱਲ ਭਰ ਦਿਓ ਤਾਂ ਕਿ ਬਿਜਲੀ ਬੋਰਡ ਨੂੰ ਆਮਦਨ ਹੋ ਜੇ। ਸੋ ਉਹ ਵੀ ਸਾਰੀਆਂ ਪੰਚਾਇਤਾਂ ਨੂੰ ਵੰਡ ਕੇ ਪੋਪੂਲੇਸ਼ਨ ਅਨੁਸਾਰ ਪੰਜਾਬ ਦੀਆਂ ਨੂੰ ਵੀ ਮਿਲ ਰਿਹਾ। ਔਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਫਰਟੀਲਾਈਜ਼ਰ ਨੂੰ ਸਸਤਾ ਕਰਨਾ ਸਿੱਧਾ ਸਿੱਧਾ ਪੰਜਾਬ ਨੂੰ ਫਾਇਦਾ ਹੈ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਔਰ ਸਭ ਤੋਂ ਜ਼ਿਆਦਾ ਫਰਟੀਲਾਈਜ਼ਰ ਵਰਤਦਾ। ਸੋ ਪੰਜਾਬ ਕਿਸੇ ਵੀ ਸਕੀਮ ਚੋਂ ਬਾਹਰ ਨਹੀਂ ਹੈਗਾ।
ਮੈਮ, ਜਿਹੜੇ ਸ਼ੈਲਰ ਵਾਲੇ ਨੇ, ਉਹਨਾਂ ਨੂੰ ਚਾਵਲ ਲਗਾਉਣ ਦੇ ਲਈ ਸਪੇਸ ਨਹੀਂ ਮਿਲ ਰਿਹਾ। ਦੇਖੋ, ਜੇ ਵਪਾਰ ਖਤਮ ਹੋ ਜਾਏਗਾ ਤਾਂ ਬਹੁਤ ਬੰਦਿਆਂ ਨੂੰ ਨੁਕਸਾਨ ਹੈ ਤੇ ਪੰਜਾਬ ਵਾਲਿਆਂ ਨੂੰ ਅਦਰ ਸਟੇਟ 'ਚ ਜਾ ਕੇ ਆਪਦਾ ਚਾਵਲ ਲਗਾਉਣਾ ਪੈ ਰਿਹਾ। ਉਸ ਬਾਰੇ ਕੀ ਕਹਿਣਾ ਚਾਹੁੰਦੇ?
ਚਾਵਲ ਜਿਹੜਾ ਹੈਗਾ, ਸੈਂਟਰ ਗਵਰਨਮੈਂਟ ਸਟੇਟ ਗਵਰਨਮੈਂਟ ਨੂੰ ਪੈਸੇ ਦਿੰਦੀ ਹੈ, ਉਹਨਾਂ ਨੇ ਖਰੀਦ ਕਰਨੀ ਹੁੰਦੀ ਹੈ, ਸਟੋਰ ਕਰਨੀ ਹੁੰਦੀ ਹੈ ਤੇ ਉਹਦੀ ਮੂਵਮੈਂਟ ਸਮੇਂ ਅਨੁਸਾਰ ਦੱਸ ਕੇ ਕਰਨੀ ਹੁੰਦੀ ਹੈ।
ਉਹ ਸੈਂਟਰ ਨਹੀਂ ਕਰਨੀ
ਸੈਂਟਰ ਨੇ ਟ੍ਰੇਨਸ ਦੇਣੀਆਂ ਹੁੰਦੀਆਂ, ਟ੍ਰੇਨਸ ਮੰਗਣੀਆਂ ਸਟੇਟ ਨੇ ਹੁੰਦੀਆਂ ਟਾਈਮ ਸਿਰ। ਔਰ ਜਿਹੜਾ ਹੁਣ ਚਾਵਲ ਨਹੀਂ ਲੱਗ ਰਿਹਾ, ਉਹ ਇਹਨਾਂ ਦੀ ਕੋਈ ਫੋਰਟੀਫਾਈਡ ਰਾਈਸ ਦਾ ਕੋਈ ਚੱਕਰ ਹੈਗਾ ਜਿਹੜਾ ਕਿ ਸ਼ੈਲਰ ਵਾਲਿਆਂ ਨੂੰ ਨਹੀਂ ਮਿਲ ਰਿਹਾ। ਸਪੇਸ ਨਾਲੋਂ ਵੱਧ ਪ੍ਰੋਬਲਮ ਉਸ ਚੀਜ਼ ਦੀ ਹੈ ਇਸ ਟਾਈਮ।
ਆਗਾਮੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਭਾਜਪਾ ਦੀ ਕੀ ਤਿਆਰੀ ਹੈ? ਕੀ ਗੱਠਜੋੜ ਹੋਵੇਗਾ ਅਕਾਲੀ ਦਲ ਨਾਲ ਕਿ ਇੰਡੀਪੈਂਡੈਂਟ ਇਕੱਲੇ ਲੜਨਗੇ ਜੀ?
ਗੱਠਜੋੜ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ, ਪਰ 117 ਦੀਆਂ 117 ਸੀਟਾਂ ਦੇ ਉੱਤੇ ਭਾਜਪਾ ਆਪਣੀ ਤਿਆਰੀ ਕਰ ਰਹੀ ਹੈ ਬਹੁਤ ਵੱਡੇ ਪੱਧਰ ਤੇ। ਹੁਣ ਕੇਂਦਰ ਦੇ ਸਾਡੇ ਪ੍ਰਧਾਨ ਮੰਤਰੀ ਜੀ ਵੀ ਪਿੱਛੇ ਜੇ ਆਏ ਸੀਗੇ ਔਰ ਉਹਨਾਂ ਨੇ ਹਲਵਾਰੇ ਨਵਾਂ ਏਅਰਪੋਰਟ ਸ਼ੁਰੂ ਕੀਤਾ ਹੈ। ਸੋ ਪੰਜਾਬ ਵੱਲ ਭਾਜਪਾ ਦਾ ਹਮੇਸ਼ਾ ਹੀ ਧਿਆਨ ਰਿਹਾ, ਹੁਣ ਵੀ ਹੈਗਾ। ਅਸੀਂ 117 ਦੀਆਂ 17 ਸੀਟਾਂ ਤੇ ਤਿਆਰੀ ਕਰ ਰਹੇ ਹਾਂ। ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿ
ਇਹ ਜੋ ਡੇਰਾ ਬਿਆਸ ਮੁਖੀ ਜੋ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਆਏ, ਜੋ ਬਾਹਰ ਉਹਨਾਂ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਪੂਰੇ ਪੰਜਾਬ 'ਚ ਹੋ ਰਹੀਆਂ ਨੇ, ਜਿਸ ਤਰ੍ਹਾਂ ਦਾ ਸੀਐਮ ਸਾਹਿਬ ਵੱਲੋਂ ਬਿਨਾਂ ਨਾਮ ਲਏ ਇੱਕ ਕਮੈਂਟ ਆਉਂਦਾ ਹੈ, ਕਿਵੇਂ ਦੇਖਦੇ ਹੋ ਤੁਸੀਂ ਉਹ ਸਾਰੇ ਐਪੀਸੋਡ?
ਦੇਖੋ, ਮੈਂ ਡੇਰਾ ਬਿਆਸ ਮੁਖੀ ਉੱਥੇ ਕੀ ਕਿਉਂ ਗਏ ਸੀ, ਕਿਵੇਂ ਗਏ ਸੀ, ਉਹ ਉਹਨਾਂ ਨੂੰ ਪਤਾ ਹੈ ਜਾਂ ਮਜੀਠੀਆ ਸਾਹਿਬ ਨੂੰ ਪਤਾ, ਮੈਨੂੰ ਇਸ ਬਾਰੇ ਨਹੀਂ ਕੁਝ ਪਤਾ। ਪਰ ਮੈਂ ਫਿਰ ਵੀ ਇਹ ਕਹੂੰਗੀ ਕਿ ਉਹ ਸਤਿਕਾਰਯੋਗ ਨੇ, ਡੇਰੇ ਦੇ ਬਹੁਤ ਲੋਕਾਂ ਦੀ ਡੇਰੇ ਦੇ ਵਿੱਚ ਸ਼ਰਧਾ ਹੈ, ਬਹੁਤ ਅਨੁਯਾਈ ਨੇ ਉਹਨਾਂ ਦੇ, ਉਹਨਾਂ ਦੇ ਦਿਲ ਨੂੰ ਠੇਸ ਪਹੁੰਚਦੀ ਹੈ, ਤਾਂ ਬਿਨਾਂ ਸੋਚੇ ਸਮਝੇ ਕੋਈ ਵੀ ਕਮੈਂਟ ਕਿਸੇ ਬਾਰੇ ਵੀ ਮਹਾਂਪੁਰਸ਼ ਬਾਰੇ ਨਹੀਂ ਕਰਨਾ ਚਾਹੀਦਾ।
ਇਹ ਜਿਹੜਾ ਰਵਨੀਤ ਸਿੰਘ ਬਿੱਟੂ ਤੇ ਜੋ ਕਮੈਂਟ ਕੀਤਾ ਹੈ ਰਾਹੁਲ ਗਾਂਧੀ ਨੇ, ਕੋਈ ਗੱਦਾਰ ਸ਼ਬਦ ਇੱਕ ਯੂਜ਼ ਹੋਇਆ ਹੈ, ਉਸ ਤੋਂ ਬਾਅਦ ਲਗਾਤਾਰ ਉਹ ਬੜਾ ਵਿਰੋਧ ਵੀ ਹੋ ਰਿਹਾ ਉਸ ਚੀਜ਼ ਦਾ, ਕਿਵੇਂ ਦੇਖਦੇ ਹੋ ਕਾਂਗਰਸ ਦੇ ਵਿਰੋਧ ਨੂੰ ਤੇ ਭਾਜਪਾ ਦੇ ਵਿਰੋਧ?
ਕਿਸੇ ਨੂੰ ਵੀ ਅਪਸ਼ਬਦ ਬੋਲਣਾ, ਗਦਾਰ ਕਹਿਣਾ, ਤੁਸੀਂ ਆਪਣੀ ਰਾਜਨੀਤੀ ਕਰੋ, ਮੁੱਦਿਆਂ ਦੀ ਰਾਜਨੀਤੀ ਕਰੋ। ਮੈਂ ਤਾਂ ਇਹੀ ਕਹੂੰਗੀ ਕਿ ਵੀ ਜੋ ਮਸਲੇ ਹੈਗੇ ਆ ਉੱਥੇ ਬੈਠ ਕੇ ਪਾਰਲੀਮੈਂਟ ਦੇ ਵਿੱਚ ਉਠਾਓ। ਪਾਰਲੀਮੈਂਟ ਦੇ ਵਿੱਚ ਬਾਹਰ ਪੌੜੀਆਂ 'ਚ ਬੈਠ ਕੇ ਕਿਸੇ ਨੂੰ ਗਦਾਰ ਕਹੀ ਜਾਓ, ਕਿਸੇ ਨੂੰ ਕੁਛ ਕਹੀ ਜਾਓ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਇੱਕ ਕਾਂਗਰਸ ਦਾ ਕੋਈ ਵਧੀਆ ਰੋਲ ਨਹੀਂ ਹੈਗਾ। ਜਿਹੜੇ ਹਿਸਾਬ ਨਾਲ ਉੱਥੇ ਇਕੱਠੇ ਹੋ ਕੇ ਬੈਠੇ ਸੀ ਪਾਰਲੀਮੈਂਟ ਦੇ ਵਿੱਚ, ਉਹ ਪੌੜੀਆਂ ਤੇ ਬੈਠਣ ਥੋੜੀ ਗਏ ਸੀ, ਅੰਦਰ ਬੈਠਣਾ ਚਾਹੀਦਾ ਸੀ, ਬਹਿਸ ਕਰਦੇ।
ਇਹ ਲਾਸਟ ਸਵਾਲ ਮੈਮ, ਕਿ ਜੇ ਅਲਾਈਅੰਸ ਹੁੰਦਾ ਹੈ, ਤੁਸੀਂ ਅਲਾਈਅੰਸ ਦੇ ਹੱਕ ਵਿੱਚ ਹੋ ਜਾਂ ਤੁਹਾਨੂੰ ਲੱਗਦਾ ਵੀ ਅਲਾਈਅੰਸ ਦੀ ਲੋੜ ਨਹੀਂ?
ਭਾਜਪਾ ਪਹਿਲਾਂ ਨਾਲੋਂ ਸਟਰੋਂਗ ਹੋ ਰਹੀ ਹੈ ਔਰ ਦਿਨ ਬ ਦਿਨ ਭਾਜਪਾ ਦਾ ਗ੍ਰਾਫ ਅਪ ਹੋ ਰਿਹਾ ਹੈ। ਸੋ ਮੇਰੀ ਸਮਝ ਦੇ ਵਿੱਚ ਤਾਂ ਜੇ ਅਸੀਂ 117 ਦੀਆਂ 17 ਸੀਟਾਂ ਦੇ ਉੱਤੇ ਤਿਆਰੀ ਕਰਦੇ ਹਾਂ, ਡਟ ਕੇ ਲੜਦੇ ਹਾਂ, ਤਾਂ ਕੋਈ ਵੀ ਨਹੀਂ ਰੋਕ ਸਕਦਾ ਕਿ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਨਾ ਆਵੇ, ਇਦਾਂ ਨਹੀਂ ਹੋ ਸਕਦਾ। ਸੋ ਮੈਂ ਉਸ ਚੀਜ਼ ਦੀ ਲੋੜ ਨਹੀਂ ਸਮਝਦੀ, ਪਰ ਬਾਕੀ ਜਿਹੜਾ ਹੈਗਾ ਉਸ ਬਾਰੇ ਮੈਂ ਕੁਛ ਨਹੀਂ।
ਮੈਮ, ਜਿਵੇਂ ਤੁਸੀਂ ਬਜਟ ਤੇ ਬੋਲਦੇ ਹੋ, ਸੋਨੇ ਚਾਂਦੀ ਦੀ ਕੀਮਤਾਂ ਦਿਨ ਬੇ ਦਿਨ, ਇੱਕ ਦਿਨ ਅਪ ਇੱਕ ਦਿਨ ਡਾਊਨ ਹੋ ਰਹੀਆਂ ਨੇ। ਬਜਟ ਦੇ ਵਿੱਚ ਯਾਨੀ ਕਿ ਇਹ ਕੀਮਤਾਂ ਸਥਿਰ ਰਹਿਣ ਲੋਕਾਂ ਦਾ, ਕਿਉਂਕਿ ਇਸ ਤਰੀਕੇ ਦਾ ਨੁਕਸਾਨ ਵੀ ਹੋਇਆ ਕਈਆਂ ਨੇ ਜਿਨ੍ਹਾਂ ਨੇ ਪਰਚੇਜ ਮਹਿੰਗੇ 'ਚ ਕੀਤੀ, ਉਹਨੂੰ ਬਰਾਬਰ ਬੈਲੈਂਸ ਕਰਨ ਦੇ ਲਈ ਕੀ ਉਪਰਾਲਾ ਕੀਤਾ ਗਿਆ ਬਜਟ ਦੇ ਵਿੱਚ?
ਇਹ ਜਿਹੜੀਆਂ ਕੀਮਤਾਂ ਹੈਗੀਆਂ ਇੰਟਰਨੈਸ਼ਨਲ ਮਾਰਕੀਟ ਨਾਲ ਡਿਫਾਈਨ ਹੁੰਦੀਆਂ, ਪੰਜਾਬ ਇੰਡੀਆ ਦੇ ਬਜਟ ਦੇ ਨਾਲ ਇਹ ਡਿਫਾਈਨ ਨਹੀਂ ਹੁੰਦੀਆਂ ਕਿ ਬਜਟ ਨੇ ਇਹਨਾਂ ਨੂੰ ਮਹਿੰਗਾ ਕਰਤਾ, ਸਸਤਾ ਕਰਤਾ। ਸੋ ਇੱਕ ਸਪੈਕੂਲੇਸ਼ਨ ਹੁੰਦੀ ਹੈ, ਜਿਸ ਤਰ੍ਹਾਂ ਕਿ ਵੀ ਕੋਈ ਸੋਚਦਾ ਕਿ ਇਹ ਚੀਜ਼ ਮਹਿੰਗੀ ਹੋ ਜੂ, ਉਨੀ ਮਹਿੰਗੀ ਨਹੀਂ ਹੁੰਦੀ, ਤਾਂ ਫਿਰ ਇਹਦੇ ਵਿੱਚ ਜਿਹੜਾ ਬਿਜ਼ਨਸ ਹੈ, ਜਿੱਥੇ ਆਪਾਂ ਰਿਸਕ ਲੈਂਦੇ ਆ, ਉਹਦੇ ਬਾਰੇ ਬਹੁਤ ਕੁਝ ਨਹੀਂ ਕੀਤਾ ਜਾ ਸਕਦਾ। ਪਰ ਜਿਹੜੀਆਂ ਇਹ ਕੀਮਤਾਂ ਹੈਗੀਆਂ ਇੰਟਰਨੈਸ਼ਨਲ ਮਾਰਕੀਟ ਕੰਟਰੋਲ।
ਪਰ ਗੱਲ ਤਾਂ ਇਹ ਵੀ ਕਈਆਂ ਕੋਲ ਤਾਂ ਪੈਸੇ ਵੱਧ ਗਏ, ਕਈਆਂ ਕੋਲ ਬਹੁਤ ਜ਼ਿਆਦਾ ਘੱਟ ਗਏ। ਜਾਂ ਤਾਂ GST ਘਟਾਇਆ ਜਾ ਸਕਦਾ ਸੀ ਜੇ ਆਮ ਲੋਕਾਂ ਨੂੰ ਰਾਹਤ ਦੇਣ ਦੀ ਗੱਲ ਸੀ ਤਾਂ ਸੋਨੇ ਤੇ GST ਘਟਾਇਆ ਜਾ ਸਕਦਾ।
ਨਹੀਂ, ਆਮ ਲੋਕ ਤਾਂ ਉਹ ਹੁੰਦੇ ਆ ਜਿਹਨੇ ਕੋਈ ਗਹਿਣਾ ਕਰਵਾਉਣਾ ਹੋਵੇ ਤੋਲੇ ਦੋ ਤੋਲੇ ਦਾ। ਜੇ ਕਿਸੇ ਨੇ ਲੈ ਕੇ ਰੱਖਿਆ ਔਰ ਉਹਨੇ ਕੀਮਤ ਵਧਣ ਦੀ ਸੋਚ ਰਿਹਾ, ਜਿਹੜਾ ਵਪਾਰ ਕਰ ਰਿਹਾ, ਉਹਦੇ ਵਿੱਚ ਤਾਂ ਫਿਰ ਕਦੇ ਵੱਧ ਕਦੇ ਘੱਟ ਫਾਇਦਾ ਵੀ ਹੋ ਜਾਊਗਾ।
ਦੇਖੋ ਮੈਮ, ਗੱਲ ਇਹ ਵੀ ਆਪਾਂ ਆਮ ਇੱਕ ਪਰਿਵਾਰ ਦੀ ਗੱਲ ਕਰੀਏ ਤਾਂ 5 ਤੋਲੇ ਵਿਆਹ ਤੇ ਪਾਉਂਦਾ ਬੰਦਾ, ਤੇ ਹੁਣ ਤਾਂ ਮੈਨੂੰ ਲੱਗਦਾ ਵੀ 5 ਤੋਲੇ ਖਰੀਦਣਾ ਵੀ ਬਹੁਤ ਮੁਸ਼ਕਲ ਹੋ ਜਾਏਗਾ। ਇੱਥੇ ਰਾਹਤ, ਮੈਂ ਤਾਂ ਸੋਚਦਾ ਵੀ ਰਾਹਤ ਦਿੱਤੀ ਜਾਣੀ ਚਾਹੀਦੀ GST ਦੇ ਵਿੱਚ ਕਿਸੇ ਤਰੀਕੇ, ਤਾਂ ਜੋ ਆਪਦੇ ਕੋਈ ਕੁੜੀ ਮੁੰਡੇ ਦਾ ਵਿਆਹ ਚੰਗੇ ਢੰਗ ਨਾਲ ਕਰ ਸਕੇ।
Thank you.